ਮਿੱਤਰੋ, ਤੁਹਾਨੂੰ ਘੋੜੀ ਦਿਖਾਉਣ ਲੱਗਿਆ ਚੰਬੀ, ਲਾਲ ਚੰਬੀ ਘੋੜੀ ਆ ਤੇ ਬਹੁਤ ਸਾਫ ਸੁਥਰੀ ਘੋੜੀ ਆ, ਸਵਾਰੀ ਦੀ ਐਨ ਓਕੇ ਆ, ਸਾਊ ਸੀਲ ਘੋੜੀ ਆ, ਘਰੇ ਰੱਖਣ ਵਾਲੀ ਆ, ਕਿਸੇ ਮਿੱਤਰ ਪਿਆਰੇ ਨੇ ਲੈਣੀ ਆ ਤਾਂ ਗੱਭਣ ਵੀ ਆ ਘੋੜੀ ਦੋਸਤੋ। ਤੇ ਡਿਟੇਲ ਆਪਾਂ ਤੁਹਾਡੀ ਸਾਰੀ ਸਾਂਝੀ ਕਰਦੇ ਆ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਸਵਾਰੀ ਦੀ ਤੁਸੀਂ ਦੇਖ ਲਓ ਤੇ ਚੈੱਕ ਕਰ ਲਓ, ਸਵਾਰੀ ਸਵੂਰੀ ਵਧੀਆ ਕਰਾਉਂਦੀ ਆ। ਦੇਖੋ ਬੱਚਾ ਬੈਠਾ ਛੋਟਾ ਜਿਹਾ, ਤਾਂ ਵੀ ਵਧੀਆ ਚਾਲ ਚੱਲਦੀ ਆ ਪੂਰੀ ਤੇ ਤੁਰਦੀ ਤਰਦੀ ਸੋਹਣੀ ਆ, ਪੈਰ ਚੱਕ ਚੱਕ ਕੇ ਇਕੱਲਾ ਹਨਾ। ਤੇ ਪਿੱਠ ਪੁੜੇ ਦੀ ਵੀ ਚੰਗੀ ਆ ਘੋੜੀ, ਵਧੀਆ ਬੱਚੇ ਪੈਦਾ ਕਰਨ ਵਾਲੀ ਆ ਦੋਸਤੋ। ਲਾਲ ਗਰੜੀ ਵੀ ਕਹਿ ਸਕਦੇ ਹੋ ਤੁਸੀਂ ਘੋੜੀ ਇਹਨੂੰ ਤੇ ਸਵਾਰੀ ਦੀ ਐਨ ਓਕੇ ਆ। ਤੇ ਨਵਾਂ ਮਿੱਤਰ ਪਿਆਰਾ ਕੋਈ ਵੀਡੀਓ ਵੇਖਦਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਦੱਬ ਕੇ। ਤੇ ਗੱਲ ਕਰਦੇ ਹਾਂ ਆਪਾਂ ਇਸ ਘੋੜੀ ਦੀ ਜਿਹੜੀ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਘੋੜੀ ਦੋਸਤੋ, ਚੱਲ ਰਹੀ ਆ ਵੀਡੀਓ। ਤੇ ਇਹ ਲਾਲ ਚੰਬੀ ਘੋੜੀ ਆ ਦੋਸਤੋ, ਲਾਲ ਗਰੜੀ ਵੀ ਕਹਿ ਸਕਦੇ ਆ। ਇਹਦੀ ਉਮਰ ਆ 6 ਸਾਲ ਉਮਰ ਹੈ ਇਸ ਘੋੜੀ ਦੀ ਤੇ 60 ਇੰਚ ਹਾਈਟ ਆ। ਬਾਈਆਂ ਨੇ ਦੱਸਿਆ 60 ਇੰਚ ਹਾਈਟ ਆ, 6 ਸਾਲ ਉਮਰ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਖੜਨੀ ਖੁੜਨੀ ਦੇਖ ਸਕਦੇ ਹੋ ਤੁਸੀਂ ਘੋੜੀ ਦੀ, ਧੌਣ ਵਗੈਰਾ, ਪਿੱਠ ਪੁੜਾ। ਤੇ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਸਾਹੋ ਵਾਲੀ ਲਾਈਨ ਦਾ ਘੋੜਾ ਗਾ, ਉਸ ਘੋੜੇ ਦਾ ਅੱਗੇ ਬੱਚਾ ਗਾ 63 ਇੰਚ, ਉਸ ਘੋੜੇ ਤੋਂ ਇਹ ਗੱਭਣ ਆ ਨੁਕਰੇ ਤੋਂ। 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, 60 ਇੰਚ ਹਾਈਟ ਆ, 6 ਸਾਲ ਉਮਰ ਆ, ਬਾਲ ਭੌਰਿਆਂ ਦੀ ਐਨ ਓਕੇ ਆ, ਸਾਫ ਸੁਥਰੀ ਘੋੜੀ ਆ ਦੋਸਤੋ। ਤੇ ਬਾਈ ਇਹਦਾ ਮੁੱਲ ਕਰਦੇ ਨੇ 1,60,000 ਰੁਪਈਆ ਤੇ ਮਾਣ ਤਾਣ ਉਹਦੇ ਵਿੱਚੋਂ ਕਹਿੰਦੇ ਆਪਾਂ ਕਰ ਦਾਂਗੇ, ਜੇ ਕਿਸੇ ਮਿੱਤਰ ਪਿਆਰੇ ਨੂੰ ਪਸੰਦ ਆਉਂਦੀ ਆ ਘੋੜੀ ਹਨਾ, ਤੇ ਮਾਣ ਤਾਣ ਉਹਦੇ ਵਿੱਚੋਂ ਕਰ ਦੇਣਗੇ। ਬਾਈਆਂ ਦੇ ਏਰੀਆ ਕੋਟਕਪੂਰਾ ਫਰੀਦਕੋਟ ਰਹਿ ਜਾਂਦਾ ਤੇ ਤੁਸੀਂ ਬਾਈਆਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਬਾਈ ਦਾ ਨੰਬਰ ਆ ਜਿਹੜਾ ਆਪਾਂ ਸਕਰੀਨ ਦੇ ਉੱਪਰ ਦੇਤਾ। ਤੇ ਕੋਈ ਆਪਣੇ ਵੱਲੋਂ ਜਾਣਕਾਰੀ ਘੱਟ ਵਾਧ ਆ ਤਾਂ ਤੁਸੀਂ ਬਾਈਆਂ ਨਾਲ ਗੱਲਬਾਤ ਕਰਕੇ ਘੋੜੀ ਦੀ ਜਾਣਕਾਰੀ ਲੈ ਸਕਦੇ ਹੋ। ਘਰੇ ਜਾ ਕੇ ਆਪਣੀ ਜ਼ਿੰਮੇਵਾਰੀ ਤੇ ਘੋੜੀ ਦੇਖ ਪਰਖ ਕੇ ਤੁਸੀਂ ਘੋੜੀ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਦੱਬ ਕੇ। ਆਪਣਾ ਨੰਬਰ ਵੀ ਚੱਲ ਰਿਹਾ, ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਆ, ਵੀਡੀਓ ਸ਼ੇਅਰ ਕਰ ਦਿਓ।